ਇਸ ਕੋਈ 아주 ਦੋ ਪ੍ਰੋਗਰਾਮ ਹੈ ਪਹਿਲਾ ਤਾਂ ਹੈਗਾ ਈ ਹਸਪੀਟਲ ਜਿਹਦੇ ਵਿੱਚ ਪਹਿਲਾਂ ਰਜਿਸਟ੍ਰੇਸ਼ਨ ਵਾਲਾ ਪੇਸ਼ੈਂਟ ਇੱਥੇ ਆਉਂਦਾ ਫਿਰ ਉਹ ਲਾਈਨਸ ਕੱਢਦਾ ਅਸੀਂ ਕਾਊਂਟਰ ਬਣਾਇਆ ਬਹੁਤ ਸਾਰੇ ਉੱਥੇ ਵੀ ਟੋਕਨ ਸਿਸਟਮ ਸ਼ੁਰੂ ਕੀਤਾ ਉਹਦੇ ਨਾਲ ਬਹੁਤ ਫਾਇਦਾ ਹੋਇਆ ਪਰ ਹੁਣ ਪੇਸ਼ੈਂਟ ਕਰੋ ਆਪਣੀ ਪਰਚੀ ਖੁਦ ਬਣਾ ਕੇ ਜਿਹੜਾ ਜਿਹਨੂੰ ਜਿਹੜਾ ਟੈਕਸੇ ਵੀ ਹੈਗਾ ਨਾ ਜੀ ਅੱਜਕੱਲ ਜਿਹੜੇ ਹਰ ਘਰ ਚ ਕੋਈ ਨਾ ਕੋਈ ਬੱਚਾ ਹੁੰਦਾ ਉਹ ਕਰੋ ਆਪਣੀ ਅਪਾਇੰਟਮੈਂਟ ਲੈ ਕੇ ਆਪਣੀ ਪਰਚੀ ਬਣਾ ਕੇ ਸਿੱਧਾ ਆਪਣਾ ਆਪਰੇਟਿਵ ਜਾ ਸਕਦਾ ਉਹ ਇੱਥੇ ਆ ਕੇ ਵੇਟ ਕਰਨ ਦੀ ਲੋੜ ਨਹੀਂ ਹੈ ਤੇ ਦੂਜਾ ਇਹ ਨਾਲ ਹੈਗਾ ਜਿਹੜੀ ਉਹਦੀ ਰਿਪੋਰਟਸ ਹੁੰਦੀਆਂ ਵੀ ਜਦੋਂ ਉਹਨਾਂ ਨੇ ਆਪਣਾ ਬਲੱਡ ਭੇਜਤਾ ਉਹਦੇ ਵਾਸਤੇ ਜਿਹੜਾ ਸੈਂਪਲ ਇੱਕੋ ਜਗ੍ਹਾ ਤੇ ਲੈੇ ਜਾਣਗੇ ਸਾਰੇ ਚੱਲਾ ਗਿਆ ਉਹਦੀ ਜਿਹੜੀ ਰਿਪੋਰਟ ਹੈਗੀ ਆ ਉਹ ਡਾਕਟਰ ਕੋਲੇ ਆਣੀ ਸ਼ੁਰੂ ਹੋ ਗਈ ਹੈ ਅਮੀ ਜੀ ਤੇ ਵਿਦਨ ਹਫ਼ਤੇ 10 ਤੋਂ 15 ਦਿਨ ਦੇ ਵਿੱਚ ਜੁੜੀ ਹੈਗੀ ਆ ਪੇਸ਼ੈਂਟ ਦੇ ਮੋਬਾਈਲ ਦੇ ਉੱਤੇ ਵੀ ਉਹਨੂੰ ਸਾਰੀ ਰਿਪੋਰਟ ਮਿਲ ਜਾਈਗੀ ਪਹਿਲਾਂ ਉਹ ਕਾਗਜ਼ ਤੇ ਲਿਖ ਕੇ ਦਿੰਦੇ ਸੀ ਵਿੱਚ ਉਹ ਕਹਿੰਦੇ ਸੀ ਪੜ੍ਹੀ ਨਹੀਂ ਜਾਂਦੀ ਸੀ ਪਹਿਲਾਂ ਸੈਂਪਲ ਦੇ ਕੇ ਆਉਂਦੇ ਸੀ ਫਿਰ ਰਿਪੋਰਟ ਨਾਲ ਦਿੰਦੇ ਸੀ ਪੇਸ਼ੈਂਟ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ ਜੀ ਇਸੇ ਤਰ੍ਹਾਂ ਜਿਹੜਾ ਰਜਿਸਟ੍ਰੇਸ਼ਨ ਦੇ ਵਿੱਚ ਇਨਵੈਸਟੀਗੇਸ਼ਨਸ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਇਹਦੀ ਐਪਲੀਕੇਸ਼ਨ ਹੈ ਗਿਆ ਜਿਵੇਂ ਜਿਹੜੇ ਬੱਚੇ ਹੈ ਗਿਆ ਜਿਸ ਤਰ੍ਹਾਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ ਉਹ ਦੱਸਣਗੇ ਵੀ ਇੱਥੇ ਕਿਹੜਾ ਡਿਪਾਰਟਮੈਂਟ ਕਿੱਥੇ ਹੈ ਤੁਹਾਡਾ ਚੈੱਕਅਪ ਕਿੱਥੇ ਹੋਣਾ ਇਸ ਤੋਂ ਬਾਅਦ ਹਸਪਤਾਲ ਜਿਹੜੇ ਪੰਜਾਬ ਸਰਕਾਰ ਹੈ ਔਰ ਕਿਹੜੀਆਂ ਸਹੂਲਤਾਂ ਦੇ ਰਹੀ ਹੈ ਔਰ ਉਹਨੂੰ ਪ੍ਰਾਇਮਰੀ ਕੇਅਰ ਦੱਸਣਗੇ ਵੀ ਤੁਹਾਡੇ ਘਰ ਦੇ ਨੇੜੇ ਜਿਹੜਾ ਕਿਹੜਾ ਮhalla ਕਲੀਨਿਕ ਹੈਗਾ ਉਹਦੀ ਸਾਰੀ ਡਿਟੇਲ ਦੱਸਣ ਕਿ ਵੀ ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ ਬਾਅਦ ਤੁਹਾਨੂੰ ਦਵਾਈ ਲੈਣ ਲਈ ਇੱਥੇ ਆਉਣ ਦੀ ਲੋੜ ਨਹੀਂ ਹੈ ਜਾਂ ਤੁਹਾਡਾ ਜਿਹੜਾ ਡਿਸਟ੍ਰਿਕਟ ਹਸਪਤਾਲ ਹੈ ਜਿਹੜਾ ਸਬ-ਵਿਜਨ ਹਸਪਤਾਲ ਚ ਦਵਾਈ ਉੱਥੋਂ ਵੀ ਲੈ ਸਕਦੇ ਹੋ ਇੱਥੇ ਤੁਸੀਂ ਤਾਂ ਹੀ ਆਣਾ ਜਦੋਂ ਹਸਪਤਾਲ ਵਾਲੇ ਤੁਹਾਨੂੰ ਭੇਜਣ ਇੱਕ ਪ੍ਰੋਪਰ ਰੈਫਰਲ ਸਿਸਟਮ ਹੋਏਗਾ ਸੋ ਬਹੁਤ ਸਾਰੀਆਂ ਸਹੂਲਤਾਂ ਪੇਸ਼ੈਂਟ ਦੀ ਜ਼ਿੰਦਗੀ ਆਸਾਨ ਹੋਏਗੀ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪੇਸ਼ੈਂਟ ਇੱਥੇ ਆਏਗਾ ਉਹਨੂੰ ਕੋਈ ਇੱਕ ਹਮਦਰਦ ਬੰਦਾ ਮਿਲੇਗਾ ਜਿਹੜਾ ਉਹਦੀ ਗੱਲ ਸੁਨੇਗਾ ਉਹਨੂੰ ਰੀਸ਼ੋਰ ਕਰੇਗਾ ਪੇਸ਼ੈਂਟ ਦਾ ਜਿਹੜਾ ਫੀਅਰ ਹੈ ਉਹ ਖਤਮ ਹੋ ਜਾਏਗਾ ਆਦੀ ਬਿਮਾਰੀ ਆਦੀ ਠੀਕ ਹੋ ਜਾਂਦੀ ਹੈ ਜਦੋਂ ਜੇ ਕੋ ਨੂੰ ਪਿਆਰ ਨਾਲ ਗੱਲ ਕਰਨ ਵਾਲਾ ਲੱਗੇ ਸੋ ਇਹ ਦੋਨੋਂ ਜਿਹੜੇ ਸਾਰੇ ਇਨੀਸ਼ੀਏਟਿਵ ਹੈ ਇਹਨਾਂ ਦਾ ਮਕਸਦ ਹੈ ਕਿ ਮਰੀਜ਼ ਦਾ ਜਿਹੜਾ ਹਸਪੀਟਲ ਸਟੇ ਹੈ ਉਹ ਹੈਰੋਗ ਨਾ ਹੋਵੇ ਡਰਣਾ ਨਾ ਹੋਵੇ ਉਹ ਦੁੱਖ ਤਕਲੀਫ ਚ ਆਵੇ ਤੇ ਇੱਥੋਂ ਉਹਦਾ ਦੁੱਖ ਨਿਵਾਰਨ ਹੋ ਕੇ ਇੱਕ ਸੁਖਮਈ ਜਿਹੜਾ ਹੈਗਾ ਸਨਿਆ ਲੈ ਕੇ ਜਾਵੇ